ਯਾਰ ਪਿੰਕੀ, ਮੈਂ ਤੈਨੂੰ ਵੀਹ ਹਜ਼ਾਰ ਦੇ ਤਾਂ ਰਿਹਾ, ਪਰ ਤੂੰ ਕਦ ਤੱਕ ਵਾਪਸ ਕਰ ਦੂੰਗਾ?
ਉਹ ਭਾਜੀ, ਅੱਗੇ ਦੱਸੋ, ਤੁਹਾਡੇ ਕਦੇ ਲੇਟ ਕੀਤੇ ਆ ਪੈਸੇ?
ਤੈਂ ਮੋੜੇ ਵੀ ਕਾਹਦਾ ਯਾਰ।
ਓ ਭਾਜੀ, ਤੁਸੀਂ ਤਾਂ ਵਹਿਮੀ ਬਹੁਤ ਹੋ ਗਏ। ਭਾਜੀ, ਤੁਸੀਂ ਤਾਂ ਪਿਛਲੇ ਸਾਲ ਦੁਕਾਨ ਖੋਲੀ ਐ। ਪਿੰਕੀ ਦਾ ਨਾਂ ਚੱਲਦਾ ਮਾਰਕੀਟ ਦੇ ਵਿੱਚ। ਸਾਡਾ ਵੀ ਕੋਈ ਰੁਤਬਾ ਏ, ਸਾਡੀ ਵੀ ਕੋਈ ਪਰੰਪਰਾ ਹੈ, ਸਾਡਾ ਵੀ ਕੋਈ ਰੋਬ ਹੈ, ਰਿਵਾਜ ਹੈ।
ਸਤਿ ਸ਼੍ਰੀ ਅਕਾਲ ਜੀ। ਭਾਜੀ, ਮੈਂ ਬੁੱਗ ਫਾਈਨਾਂਸ ਕੰਪਨੀ ਤੋਂ ਆਇਆ ਜੀ। ਇਹ ਦੁਕਾਨ ਆਪਣੀ ਹੈ ਜੀ?
ਹਾਂਜੀ।
ਔਰ ਨਾਲ ਨਾ ਕੋਈ ਰੈਸਟੋਰੈਂਟ ਹੁੰਦਾ ਸੀਗਾ ਦੋ ਹਜ਼ਾਰ ਸੋਲਾਂ 'ਚ, ਕੋਈ ਚੰਨਣ ਨਾਂ ਦਾ ਬੰਦਾ ਸੀ ਜੀ। ਉਹਦੀ ਫੋਟੋ ਵੀ ਹੈ ਜੀ ਮੇਰੇ ਕੋਲ। ਆਹ ਉਹਦੀ ਫੋਟੋ ਹੈ ਜੀ। ਦਰਅਸਲ ਨਾ ਦੋ ਹਜ਼ਾਰ ਸੋਲਾਂ 'ਚ ਉਹਨੇ ਸਾਡੀ ਕੰਪਨੀ ਤੋਂ ਲੋਨ ਲਿਆ ਸੀ ਤੇ ਉਸ ਤੋਂ ਬਾਅਦ ਉਹਨੇ ਕੋਈ ਕਿਸ਼ਤ ਨਹੀਂ ਭਰੀ ਜੀ, ਤੇ ਕਿਤੇ ਉਹ ਭੱਜ ਗਿਆ ਜੀ।
ਤਾਂ ਪਤਾ ਨਹੀਂ, ਮੈਂ ਤਾਂ ਹਲੇ ਹੁਣੇ ਦੁਕਾਨ ਕਰੀ ਹੈ।
ਅੱਛਾ ਜੀ।
ਅੱਛਾ, ਉਹ ਚੰਨਣ ਜਿਹੜਾ ਪਿਛਲੇ ਮਹੱਲੇ ਰਹਿੰਦਾ ਸੀ?
ਹਾਂਜੀ ਹਾਂਜੀ।
ਉਹ ਫੌਜੀ ਦਾ ਮੁੰਡਾ?
ਹਾਂਜੀ ਹਾਂਜੀ ਹਾਂਜੀ।
ਉਹ ਜਿਹਦੀ ਭੂਆ ਦਾ ਮੁੰਡਾ ਫੀਮ ਖਾਂਦਾ ਹੈ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਜਿਹਦੀ ਮਾਸੀ ਦਾ ਮੁੰਡਾ ਟਰੱਕ ਚਲਾਉਂਦਾ?
ਬਿਲਕੁਲ ਜੀ, ਬਿਲਕੁਲ।
ਜਿਹਦੀ ਖੱਬੀ ਬਾਂਹ 'ਚ ਸਰੀਆ ਪਿਆ ਹੈ?
ਇੱਕ ਮਿੰਟ ਜੀ। ਹੈਲੋ ਸਰ ਜੀ, ਹਾਂ ਚੰਨਣ ਮਿਲ ਗਿਆ ਜੀ, ਮਿਲ ਜੂਗਾ ਪੱਕਾ ਜੀ। ਹਾਂਜੀ ਹਾਂਜੀ, ਆ ਗਿਆ ਜੀ।
ਉਹ ਨਹੀਂ ਮਿਲਦਾ ਤੁਹਾਨੂੰ, ਉਹ ਤਾਂ ਅੰਡਰਗਰਾਉਂਡ ਹੋ ਗਿਆ।
ਪਿੰਕੀ ਯਾਰ, ਤੈਨੂੰ ਬੜਾ ਪਤਾ ਚੰਨਣ ਬਾਰੇ, ਕੌਣ ਹੈ ਇਹ?
<laughs> ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਮੈਂ ਹੀ ਚੰਨਣ ਹੁੰਦਾ ਸੀਗਾ। <laughs> Thank you.